ਮੈਂ ਗੁਰਸੇਵਕ ਮਾਨ ਗਿੱਦੜਬਾਹਾ ਤੋਂ। ਸਭ ਤੋਂ ਪਹਿਲਾਂ ਤਾਂ ਮੈਂ ਉਸ ਪ੍ਰਮਾਤਮਾ ਦਾ ਧੰਨਵਾਦ ਕਰਦਾ ਹਾਂ ਤੇ ਉਸ ਪ੍ਰਮਾਤਮਾ ਦਾ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਨ੍ਹਾਂ ਦੀ ਬਦੌਲਤ ਆਪਾਂ ਇੱਥੇ ਬੈਠੇ ਹਾਂ। ਦੋਸਤੋ, ਮੈਂ ਇਸ ਮਿਸ਼ਨ ਕਰਨਾ ਨਹੀਂ ਚਾਹੁੰਦਾ ਸੀ। ਨੈਟਵਰਕ ਕੰਪਨੀਆਂ ਤੋਂ ਅੱਕੇ ਪਏ ਸੀਗੇ ਤੇ ਸੋਚ ਲਿਆ ਸੀ ਆਪਾਂ ਜ਼ਿੰਦਗੀ ਦੇ ਵਿੱਚ ਕੰਪਨੀ ਨਹੀਂ ਕਰਨੀ ਕਦੀ ਵੀ। ਇਹ ਸੋਚਿਆ ਸੀਗਾ ਵੀ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਹੋ ਰਹੀਆਂ, ਲੋਕ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ। ਇਹ ਕਲੀਅਰ ਸੀਗਾ ਸਰ। ਤਾਂ ਮੈਂ ਧੰਨਵਾਦ ਕਰਦਾ ਹਾਂ ਸਭ ਤੋਂ ਪਹਿਲਾਂ ਮੇਰੀ ਗ੍ਰੇਟ ਅਪਲਾਈਨ ਗੁਰਮੀਤ ਜੀ ਐਲਨਾਬਾਦ ਤੋਂ। ਇਹਨਾਂ ਵਾਸਤੇ ਕਲੈਪਿੰਗ ਹੋ ਜਾਏ ਸਰ ਜ਼ੋਰਦਾਰ। ਉਸ ਤੋਂ ਬਾਅਦ ਸੀਓ ਸਾਹਿਬ। ਤਾਂ ਦੂਸਰਾ ਧੰਨਵਾਦ, ਜਿੰਨੇ ਵੀ ਤੁਸੀਂ ਇੱਥੇ ਸਾਨੂੰ ਸੁਣਨ ਵਾਸਤੇ, ਇੱਥੇ ਸਮਝਣ ਵਾਸਤੇ ਜਾਂ ਇਸ ਸਿਸਟਮ ਨੂੰ ਦੇਖਣ ਵਾਸਤੇ ਆਏ ਹੋ, ਤੁਸੀਂ ਆਪਣੇ ਵਾਸਤੇ ਇੱਕ ਵਾਰੀ ਕਲੈਪਿੰਗ ਕਰੋ, ਆਪਣੇ ਪਰਿਵਾਰ ਵਾਸਤੇ। ਤਾਂ ਟਾਈਮ ਬਹੁਤ ਹੋ ਚੁੱਕਿਆ ਹੈ, ਦਿਲ ਬੜਾ ਕਰਦਾ ਵੀ ਆਪਾਂ ਘੰਟਾ ਦੋ ਘੰਟੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰੀਏ। ਤਾਂ ਇਸ ਓਪਰਚੁਨਿਟੀ ਨੂੰ ਜਾਂ ਇਸ ਬਿਜ਼ਨਸ ਨੂੰ ਮੈਂ ਕਿਵੇਂ ਕਰਿਆ, ਮੈਂ ਦੋ ਮਿੰਟ ਸ਼ੇਅਰ ਕਰਾਂਗਾ। ਮੈਂ ਆਪਣੇ ਆਫਿਸ ਬੈਠਾ ਗਿੱਦੜਬਾਹਾ, ਵੈਸੇ ਮੈਂ ਗਵਰਨਮੈਂਟ ਜੌਬ ਤੇ ਆ, ਤਹਿਸੀਲਦਾਰ ਸਾਹਿਬ ਨਾਲ ਮੇਰੀ ਡਿਊਟੀ ਆ ਗਿੱਦੜਬਾਹਾ। ਤਾਂ ਸਿਸਟਮ ਛੱਡ ਕੇ ਬੜੀਆਂ ਕੰਪਨੀਆਂ ਵਾਲੇ ਆਉਂਦੇ ਆ, ਸ਼ੁਰੂ ਤੋਂ ਕਰਦੇ ਆਏ ਆ। ਤਾਂ ਬਹੁਤ ਸਾਰੇ ਲੋਕ ਆਉਂਦੇ ਨੇ। ਗੁਰਮੀਤ ਸਰ ਦਾ ਮੇਰੇ ਕੋਲੇ ਫੋਨ ਆਇਆ ਵੀ ਸਰ ਜੀ ਕਿੱਥੇ ਹੋ? ਮੈਂ ਕਿਹਾ ਮੈਂ ਆਫਿਸ ਆ। ਇਹ ਕਹਿੰਦੇ ਜੀ ਮੈਂ ਤੁਹਾਨੂੰ ਮਿਲਣਾ ਹੈ। ਮੈਂ ਕਿਹਾ ਜੀ ਆ ਜਾਓ। ਤਾਂ ਸਰ ਆਏ ਨੇ, ਸਰ ਨੇ ਕੁਝ ਕੈਂਪਰ ਬਾਰੇ ਦੱਸਿਆ, ਲੇਟ ਹੋ ਗਏ। ਤਾਂ ਮੈਂ ਸਰ ਨੂੰ ਕਿਹਾ ਠੀਕ ਹੈ ਸਰ, ਮੈਂ ਇਸ ਕੈਂਪਰ ਦਾ ਰਿਜ਼ਲਟ ਲਵਾਂ। ਤਾਂ ਕੋਈ ਗੱਲ ਨਹੀਂ, ਕਰ ਲਾਂਗੇ ਇੱਕ ਵਾਰੀ। ਤਾਂ ਉਹੀ ਗੱਲ ਹੈ, ਮੈਂ ਮਗਰੋਂ ਲਾਹੁਣ ਵਾਲੀ ਗੱਲ ਕਰੀ। ਅਸੀਂ ਉਸੇ ਪਾਣੀ ਪੀਤਾ, ਵਧੀਆ ਲੱਗਿਆ। ਦੋ ਮਿੰਟ ਉਦੋਂ ਮਾਈਂਡ ਦੇ ਵਿੱਚ ਇਹ ਨਹੀਂ ਸੀਗਾ ਵੀ ਐਡਾ ਵੱਡਾ ਕਾਫਲਾ, ਐਡੀ ਵੱਡੀ ਇਹ ਲਾ ਲਓ ਵੀ ਟ੍ਰੇਨ ਨਹੀਂ, ਟ੍ਰੇਨਾਂ ਹੀ ਚੱਲ ਪੈਣੀਆਂ। ਤਾਂ ਅੱਜ ਪਤਾ ਲੱਗਦਾ ਵੀ ਲੋਕ ਸਾਹ ਵੀ ਨਹੀਂ ਲੈਣ ਦਿੰਦੇ। ਤਾਂ ਮੈਂ ਕੈਂਪਰ ਲਿਆ, ਮੈਂ ਕਿਹਾ ਮੈਂ ਸੋਚ ਕੇ ਦੱਸਾਂਗਾ ਵੀ ਕੋਈ ਗੱਲ ਨਹੀਂ। ਮੇਰੇ ਨਾਲ ਮੇਰੇ ਦੋਸਤ ਬੈਠੇ ਉੱਥੇ, ਇੱਕ ਪ੍ਰੇਮ ਐਮਸੀ ਜੀ ਹੈ, ਉਹਨਾਂ ਦੇ ਤੇਜ਼ਾਬ ਬਣਿਆ, ਐਸਿਡ ਬਣਿਆ ਬਹੁਤ ਜ਼ਿਆਦਾ। ਉਹਨਾਂ ਨੇ ਤਿੰਨ ਗਲਾਸ ਪੀਤੇ ਪਹਿਲਾਂ, ਉਹ ਕਹਿੰਦਾ ਮੈਨੂੰ ਕੈਂਪਰ ਦੇ ਦਿਓ। ਚਾਰ ਪੰਜ ਮੇਰੇ ਦੋਸਤਾਂ ਨੇ ਕੈਂਪਰ ਲਿਆ ਤੇ ਮੈਂ ਘਰੇ ਜਾ ਕੇ ਗੁਰਮੀਤ ਜੀ ਨੂੰ ਕਿਹਾ ਜੀ ਇੱਕ ਹਫ਼ਤੇ ਬਾਅਦ ਮੈਂ ਤੁਹਾਨੂੰ ਦੱਸਾਂਗਾ ਰਿਜ਼ਲਟ ਲੈ ਕੇ ਵੀ ਕੰਮ ਕਰਨਾ ਹੈ ਕਿ ਨਹੀਂ ਕਰਨਾ। ਸਵੇਰ ਸਵੇਰ ਹੀ ਗੁਰਮੀਤ ਜੀ ਨੂੰ ਫੋਨ ਕਰਤਾ ਮੈਂ ਮੈਂ ਬਾਈ ਜੀ ਢਾਈ ਲੱਖ ਰੁਪਇਆ ਲੈ ਜਾਓ ਤੇ ਮੈਨੂੰ ਚੌਕੀ ਦੇ ਦਿਓ। ਕਹਿੰਦਾ ਕੀ ਹੋ ਗਿਆ, ਤੂੰ ਤਾਂ ਹਫ਼ਤੇ ਬਾਅਦ ਦੱਸਣਾ ਸੀਗਾ, ਐਡੀ ਜਲਦੀ ਤੈਨੂੰ ਕੀ ਹੋ ਗਿਆ? ਮੈਂ ਤੜਕੇ ਫੋਨ ਦੇਖਿਆ, ਮੈਂ ਕਿਹਾ ਮੋਬਾਈਲ ਦੇਖਿਆ ਯਾਰ ਤਰਤਾਲੀ ਸੌ ਰੁਪਇਆ ਆਇਆ ਪਿਆ, ਇਹ ਕਿੱਧਰੋਂ ਆ ਗਿਆ?
ਤਾਂ ਮਤਲਬ ਉਸ ਤੋਂ ਬਾਅਦ ਹੋਇਆ ਕਿ ਮੈਂ ਇੱਕ ਮਾਈਂਡ ਸੈਟ ਹੁੰਦਾ ਸਰ, ਪੈਸਾ ਰੱਬ ਦਾ ਰੂਪ ਨਹੀਂ ਪਰ ਰੱਬ ਤੋਂ ਘੱਟ ਵੀ ਨਹੀਂ ਸਰ। ਪਰਮਾਤਮਾ ਨਾ ਕਰੇ ਕਿਸੇ ਦਾ ਬੱਚਾ, ਵਾਈਫ, ਸਿਸਟਰ ਹਸਪੀਟਲ ਦੇ ਵਿੱਚ ਚਲੀ ਜਾਂਦੀ ਹੈ, ਜਦੋਂ ਡਾਕਟਰ ਕਹਿੰਦਾ ਨਾ ਵੱਡੀ ਜਾਂ ਛੋਟੀ ਬਿਮਾਰੀ ਤੇ ਦੋ ਲੱਖ ਰੁਪਇਆ ਪਹਿਲਾਂ ਜਮ੍ਹਾਂ ਕਰਾਓ, ਤਾਂ ਆਪਾਂ ਸੋਚਦੇ ਰਹਿੰਦੇ ਹਾਂ ਵੀ ਜੇ ਹੁੰਦਾ ਤਾਂ ਮੇਰੀ ਭੈਣ ਦੀ ਜ਼ਿੰਦਗੀ ਬਚ ਜਾਂਦੀ, ਮੇਰੇ ਮਾਂ ਪਿਓ ਦੀ ਜ਼ਿੰਦਗੀ ਬਚ ਜਾਂਦੀ। ਇਸ ਕਰਕੇ ਪੈਸਾ ਵੀ ਜ਼ਰੂਰੀ ਹੈ। ਦੂਜਾ ਸਕੂਲਾਂ ਨੇ, ਸਕੂਲਾਂ ਦੇ ਵਿੱਚ ਮਹੀਨੇ ਦੀ ਫੀਸ ਇੰਨੀ ਕੁ ਚਲੀ ਜਾਂਦੀ ਆ ਵੀ ਲੱਖ ਰੁਪਏ ਵਾਲਾ ਵੀ ਸੋਚਦਾ ਯਾਰ ਵਿਹਲੇ ਹੋ ਗਏ। ਇਹ ਵੀ ਜ਼ਰੂਰੀ ਹੈ। ਉਸ ਤੋਂ ਬਾਅਦ ਜ਼ਿਆਦਾ ਜ਼ਰੂਰੀ ਹੈ ਸਿਹਤ। ਤਾਂ ਗੁਰਮੀਤ ਸਰ ਦੇ ਜਦੋਂ ਮੈਨੂੰ ਪੈਸੇ ਆਏ, ਮੈਂ ਹੈਰਾਨ ਮੰਨ ਗਿਆ। ਮੈਂ ਇਹਨਾਂ ਨੂੰ ਕਿਹਾ ਕਿੱਥੇ ਉਹ ਢਾਈ ਲੱਖ ਰੁਪਇਆ ਲੈ ਜਾਓ। ਢਾਈ ਲੱਖ ਦੀ ਛੁੱਟੀ ਲਈ ਗਿੱਦੜਬਾਹਾ ਸਰ। ਮੈਨੂੰ ਨਹੀਂ ਪਤਾ ਲੱਗਿਆ ਕਾਫਲਾ ਕਿਵੇਂ ਵੱਡਾ ਹੋ ਗਿਆ। ਸਭ ਤੋਂ ਪਹਿਲਾਂ ਮੈਂ ਆਪਦੇ ਘਰੋਂ ਸ਼ੁਰੂ ਕਰਿਆ, ਮੇਰੇ ਆਫਿਸ 'ਚੋਂ ਸ਼ੁਰੂ ਕਰਿਆ, ਡੈਮੋ ਸਿੱਖਿਆ, ਨੌਲੇਜ ਪਹਿਲਾਂ ਵੀ ਸੀ ਅਲਕਲਾਈਨ ਦੀ। ਅਸੀਂ ਛੇ ਸੱਤ ਸਾਲਾਂ ਤੋਂ ਗਿੱਦੜਬਾਹਾ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ, ਤਾਂ ਉੱਥੋਂ ਪਾਣੀ ਪੀ ਰਹੇ ਸੀ। ਪਾਣੀ ਦਾ ਟੈਸਟ ਕਰਾਇਆ, ਇੱਕ ਦਿਮਾਗ ਦੇ ਵਿੱਚ ਇਹ ਵੀ ਆ ਗਈ ਵੀ ਇਹਦੇ ਵਿੱਚ ਕੈਮੀਕਲ ਕੈਮੀਕਲ ਪਾਇਆ, ਇਹਦੇ ਵਿੱਚ ਪੱਥਰ ਹੋਣਗੇ ਕਿ ਨਹੀਂ ਹੋਣਗੇ, ਇਹ ਨਾ ਹੋਵੇ ਬਿਮਾਰ ਹੋ ਜਾਈਏ। ਪਰ ਅੱਜ ਤੱਕ ਦੇ ਰਿਜ਼ਲਟ ਦੇਖੋਗੇ, ਹਜ਼ਾਰਾਂ ਲੋਕ, ਬਜ਼ੁਰਗ ਲੋਕ ਆ ਕੇ ਪੈਰੀਂ ਹੱਥ ਲਾਉਣ ਲੱਗ ਪੈਂਦੇ ਆ। ਉਦੋਂ ਬੜੀ ਸ਼ਰਮ ਵੀ ਆਉਂਦੀ ਹੈ ਤੇ ਖੁਸ਼ੀ ਵੀ ਹੁੰਦੀ ਹੈ ਜਦੋਂ ਕਹਿੰਦੇ ਆ ਕਿਸੇ ਦੇ ਗੋਡੇ ਠੀਕ ਹੋ ਗਏ, ਕਿਸੇ ਦੇ ਮੋਢੇ ਠੀਕ ਹੋ ਗਏ। ਮੇਰਾ ਦੋਸਤ ਬਠਿੰਡਾ ਤੋਂ ਵਿੱਕੀ ਸੰਧੂ, ਸਭ ਤੋਂ ਵੱਡਾ ਮੇਰਾ ਜਿਹੜਾ ਰਿਜ਼ਲਟ ਸੀਗਾ, ਉਹਨਾਂ ਦਾ ਲੀਵਰ ਖਰਾਬ ਹੋ ਗਿਆ। ਬੜੇ ਚਿਰਾਂ ਤੋਂ ਮੇਰਾ ਦੋਸਤ, ਪੰਦਰਾਂ ਸਾਲ ਸਾਡੀ ਪੁਰਾਣੀ ਦੋਸਤੀ, ਕਹਿੰਦਾ ਮੇਰੇ ਲੀਵਰ ਨੂੰ ਪ੍ਰੋਬਲਮ ਆ ਗਈ। ਉਹਨੇ ਮੈਨੂੰ ਰਿਪੋਰਟ ਭੇਜਤੀ, ਮੇਰੇ ਕੋਲੇ ਅੱਜ ਵੀ ਹੈ। ਉਹਨੇ ਅਮਰੀਕਾ ਦੇ ਵਿੱਚ ਆਪਣੀ ਸਿਸਟਰ ਦੇ ਨਾਲ ਗੱਲ ਕਰੀ, ਉਹਨੇ ਇੱਕੋ ਹੀ ਗੱਲ ਕਰੀ ਵੀ ਤੁਹਾਡੇ ਕਿਤੇ ਇੱਥੇ ਅਲਕਲਾਈਨ ਪਾਣੀ ਮਿਲਦਾ? ਉਹਨੂੰ ਪਤਾ ਸੀ ਮੇਰੇ ਬਾਰੇ। ਉਹ ਨਾਲ ਦੀ ਨਾਲ ਗੱਡੀ ਚੱਕ ਕੇ ਗਿੱਦੜਬਾਹਾ ਆਇਆ। ਮੈਂ ਉਹਨੂੰ ਇੱਕੋ ਹੀ ਗੱਲ ਕਰੀ, ਪਾਣੀ ਕਿੰਨਾ ਕੁ ਪੀ ਲੇਗਾ? ਕਹਿੰਦਾ ਹੁਣ ਤਾਂ ਮਰਿਆ ਹੈ, ਆਪਾਂ ਓਨਾ ਚਿਰ ਮਿੱਠਾ ਨਹੀਂ ਬੰਦ ਕਰਦੇ ਜਿੰਨਾ ਚਿਰ ਡਾਕਟਰ ਨਹੀਂ ਕਹਿੰਦਾ ਬਈ ਤੈਨੂੰ ਸ਼ੂਗਰ ਹੋ ਗਿਆ। ਫਿਰ ਆਪਾਂ ਵਿਆਹ ਸ਼ਾਦੀ ਤੇ ਜਾਂਦੇ ਆ, ਪਹਿਲਾਂ ਇਹ ਚੀਜ਼ਾਂ ਵੇਖਦੇ ਆ ਵੀ ਕਿਹੜੀਆਂ ਕਿਹੜੀਆਂ ਨਾ ਖਾਈਏ। ਜਦੋਂ ਉਹਨੂੰ ਲੀਵਰ ਦੀ ਪ੍ਰੋਬਲਮ ਹੋ ਗਈ ਤਾਂ ਮੈਂ ਉਹਨੂੰ ਕਿਹਾ ਦਸ ਗਲਾਸ ਰੋਜ਼ ਦੇ ਪੀ ਲੇਗਾ? ਕਹਿੰਦਾ ਹੁਣ ਤਾਂ ਸਾਰਾ ਕੈਂਪਰ ਵੀ ਘੰਟੇ ਘੰਟੇ ਬਾਅਦ ਪੀ ਲੂੰਗਾ ਕਿਉਂਕਿ ਮੈਂ ਮਰਿਆ ਹੋਇਆ। ਤਿੰਨ ਮਹੀਨਿਆਂ ਦਾ ਰਿਜ਼ਲਟ ਹੈ ਸਰ, ਸੱਠ ਪਰਸੈਂਟ ਲੀਵਰ ਡੈਮੇਜ ਉਹਦਾ ਠੀਕ ਹੋ ਗਿਆ ਸਰ। ਨਾਲ ਦੀ ਨਾਲ ਹੌਸਲਾ ਮੈਨੂੰ ਵੀ ਹੋਇਆ, ਬੜੇ ਲੋਕਾਂ ਦੇ ਗੋਡੇ ਮੋਢੇ ਠੀਕ ਹੋਏ, ਆਪਣੇ ਪਰਿਵਾਰ ਦੇ ਵਿੱਚ ਆਪਾਂ ਵੀ ਪਾਣੀ ਪੀ ਰਹੇ ਹਾਂ। ਨੋ ਡਾਊਟ ਵੀ ਆਪਣਾ ਜਿਹੜਾ ਪ੍ਰੋਜੈਕਟ ਹੈ, ਆਪਣਾ ਜਿਹੜਾ ਕੈਂਪਰ ਹੈ, ਬਹੁਤ ਵਧੀਆ, ਹਰ ਪਰਿਵਾਰ ਦੀ ਲੋੜ ਹੈ। ਤਾਂ ਮੈਂ ਸ਼ੁਰੂ ਕਰਿਆ ਆਪਣੇ ਨੀਅਰ ਐਂਡ ਡੀਅਰ ਨਾਲ, ਡਾਕਟਰ ਸਾਹਿਬ ਨਾਲ, ਦੋਸਤਾਂ ਨਾਲ, ਔਰ ਅੱਜ ਤੱਕ ਇਹਨਾਂ ਨੇ ਮੈਨੂੰ ਸਾਹ ਨਹੀਂ ਲੈਣ ਦਿੱਤਾ। ਅੱਜ ਦੀ ਡੇਟ ਦੇ ਵਿੱਚ ਜੇਕਰ ਮੇਰੇ ਮਹੀਨੇ ਦੇ ਪੇਆਊਟ ਦੀ ਗੱਲ ਕਰੀਏ, ਜਿਹੜਾ ਅੱਜ ਤੋਂ ਬਾਅਦ ਦੀ ਗੱਲ ਹੈ, ਹੁਣ ਤੱਕ ਮੈਨੂੰ ਬਾਰਾਂ ਲੱਖ ਰੁਪਇਆ ਆ ਚੁੱਕਿਆ ਸਰ, ਸਿਰਫ ਚਾਰ ਮਹੀਨਿਆਂ ਦੇ ਵਿੱਚ। ਔਰ ਅੱਜ ਦਾ ਜਿਹੜਾ ਮੇਰਾ ਪੇਆਊਟ ਹੈ, ਰੋਜ਼ ਹੀ ਉਹੀ ਗੱਲ ਹੈ ਨਾ, ਪਹਿਲਾਂ ਨਾ ਅਸੀਂ ਵਾਈਬ੍ਰੇਸ਼ਨ ਨਹੀਂ ਲਾਉਂਦਾ ਸੀ ਮੈਂ ਮੋਬਾਈਲ ਤੇ, ਸ਼ਾਮ ਨੂੰ ਬੰਦ ਕਰਕੇ ਵੀ ਪੈ ਜਾਂਦਾ ਸੀ। ਹੁਣ ਰਾਤ ਨੂੰ ਜਦੋਂ ਟਰਨ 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 ਕਰਦਾ ਨਾ, ਮੈਂ ਜੇਬ 'ਚ ਹੀ ਪਾ ਕੇ ਰੱਖਦਾ ਵੀ ਲੈ ਚਾਰ ਪੰਜ ਹਜ਼ਾਰ ਰੁਪਇਆ ਆ ਗਿਆ।
ਨਾਲ ਹੀ ਘਰ ਵਾਲੀ ਉੱਠ ਖੜਦੀ ਹੈ, ਉਹ ਆਪਦਾ ਮੋਬਾਈਲ ਵੇਂਹਦੀ ਹੈ, ਕਹਿੰਦੀ ਦੋ ਤਿੰਨ ਹਜ਼ਾਰ ਮੈਨੂੰ ਵੀ ਆ ਗਿਆ। ਸਾਰਾ ਦਿਨ ਐਂ ਕਰੀ ਜਾਂਦੇ ਰਹਿੰਦੇ ਆ। ਮੈਂ ਹੁਣੇ ਦੇਖ ਕੇ ਆਇਆ, ਤੁਹਾਨੂੰ ਸਕਰੀਨਸ਼ਾਟ ਮੰਗਵਾ ਦਿੰਦਾ। ਉਹਦੇ ਖਾਤੇ ਦੇ ਵਿੱਚ
ਘਰ ਵਾਲੀ ਦੀ ਆਈਡੀ ਉੱਤੇ ਲੱਗੀ ਨਾ, ਫਿਰ ਤਾਂ ਕਰਕੇ।
ਮੈਂ ਕਹਿੰਦਾ ਘਰ ਵਾਲੀ ਹੁੰਦੀ ਉੱਤੇ ਆ, ਤੈਨੂੰ ਅੱਜ ਪਤਾ ਲੱਗਿਆ, ਮੈਨੂੰ ਤਾਂ ਪਹਿਲਾਂ ਤੋਂ ਹੀ ਪਤਾ ਹੈ। ਆਪਾਂ ਤਾਂ ਥੱਲੇ ਹੀ ਹੁੰਦੇ ਆ ਸਾਰੀ ਉਮਰ ਹੀ, ਠੀਕ ਆ ਨਾ? ਤਾਂ ਉਹਦੇ ਹੁਣ ਖਾਤੇ ਦੇ ਵਿੱਚ ਮੇਰੇ ਹਿਸਾਬ ਸੱਤਰ ਹਜ਼ਾਰ ਰੁਪਇਆ ਹਜੇ ਪਿਆ। ਹੁਣ ਗਹਿਣੇ ਵੀ ਆਪ ਲੈ ਲੈਂਦੀ ਹੈ, ਜਵਾਕਾਂ ਦੀਆਂ ਫੀਸਾਂ ਵੀ ਭਰ ਦਿੰਦੀ ਹੈ। ਜਦੋਂ ਜਾਂਦੇ ਆਉਣੇ ਆ, ਪਹਿਲਾਂ ਪੁੱਛੂਗੀ ਪਰੌਂਠੇ ਲੈਣੇ ਆ? ਪਹਿਲਾਂ ਕਹਿੰਦੀ ਸੀ ਕਿੱਥੇ ਚੱਲੇ ਆ, ਕਿਹੜੀ ਮੀਟਿੰਗ ਤੇ ਚੱਲੇ ਆ, ਤੁਸੀਂ ਠੱਗੀਆਂ ਮਾਰਦੇ ਫਿਰਦੇ ਆ। ਹੁਣ ਜਾਣ ਸਾਰੀ ਕਹੂੰ ਕੱਪੜੇ ਪ੍ਰੈਸ ਲੈਣੇ, ਮੀਟਿੰਗ ਤੇ ਜਾਂਦੇ ਆ, ਜਾਓ ਚਾਰ ਦਿਨ ਲਾਇਓ, ਦੋ ਦਿਨ ਜਾਇਓ। ਕਦੇ ਅੱਜ ਤੱਕ ਪੇਕੇ ਨਹੀਂ ਗਈ ਸੀ ਉਹ, ਤੇ ਹੁਣ ਕਹਿੰਦੀ ਜਿੱਥੇ ਮਰਜ਼ੀ ਜਾਵੜਾ, ਕੋਈ ਟੈਨਸ਼ਨ ਨਹੀਂ। ਤਾਂ ਮਤਲਬ ਕੀ ਹੈ? ਪੁੰਨ ਨਾਲੇ ਫਲੀਆਂ। ਪ੍ਰੋਜੈਕਟ ਨੂੰ ਸਮਝੋ। ਇੱਥੇ ਆਏ ਆ ਨਾ ਸਰ, ਇੱਥੇ ਆਏ ਆ, ਕਾਫਲਾ ਬਣਾਉਣਾ ਹੈ, ਤਾਂ ਸਰ ਪ੍ਰੋਜੈਕਟ ਨੂੰ ਸਮਝੋ, ਡੈਮੋ ਸਮਝੋ। ਜਿਹੜੇ ਬੰਦੇ ਨੂੰ ਡੈਮੋ ਨਹੀਂ ਕਰਨਾ ਆਉਂਦਾ ਔਰ ਜਿਹੜੇ ਬੰਦੇ ਨੂੰ ਪਲਾਨ ਨਹੀਂ ਕਰਨਾ ਆਉਂਦਾ, ਉਹ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ। ਜੇ ਲੀਡਰ ਬਣਨਾ ਨਾ ਸਰ, ਖੁਦ ਸਿੱਖਣਾ ਪਊਗਾ, ਖੁਦ ਸਿਖਾਉਣਾ ਪਊਗਾ, ਖੁਦ ਡੈਮੋ ਕਰਨਾ ਪਊਗਾ। ਲੀਡਰ ਤੁਹਾਨੂੰ ਲੁੱਟ ਕੇ ਅੱਜ ਵੀ ਲੈ ਕੇ ਜਾਣਗੇ, ਤੁਸੀਂ ਪੈਸਾ ਨਹੀਂ ਕਮਾ ਸਕਦੇ ਜਿੰਨਾ ਚਿਰ ਤੁਸੀਂ ਲੀਡਰ ਨਹੀਂ ਬਣਦੇ। ਲੀਡਰ ਕੌਣ ਹੈ? ਜਿਹੜਾ ਸਿਰਫ ਦੋ ਲੋਕਾਂ ਨੂੰ ਸਾਂਭ ਲੂਗਾ। ਤਾਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਫਿਰ ਤੋਂ ਧੰਨਵਾਦ ਕਰਦਾ ਸਾਰੀ ਟੀਮ ਦਾ, ਸੀਈਓ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.